ਵਾਹਿਗੁਰੂ ਜੀ, ਅੱਜ ਜਿਹੜਾ ਵਾਹਣ ਅਸੀਂ ਲੈ ਕੇ ਆਏ ਹਾਂ 6 ਲੱਖ ਨੂੰ ਵਿਕਾਊ ਹੈ ਇਹ ਜੀ। ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਊਗੀ, ਵੀਡੀਓ ਦੇ ਨਾਲ ਬਣੇ ਰਹੋ, ਅੱਗੇ ਸ਼ੇਅਰ ਕਰ ਦਿਓ ਵੀਡੀਓ ਨੂੰ। ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿਹੋ ਜਿਹਾ ਵਾਹਣ ਹੈ, ਮਾਲਕ ਦਾ ਨੰਬਰ, A to Z ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਇੱਕ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਆ ਕਰੋ ਜੀ। ਵੀਡੀਓ ਪੂਰਾ ਦੇਖੋਗੇ ਤਾਂ ਹੀ ਤੁਹਾਨੂੰ ਰੇਟ, ਏਰੀਆ ਸਾਰਾ ਕੁਝ ਪਤਾ ਲੱਗੂਗਾ, ਮਾਲਕ ਦਾ ਨੰਬਰ। ਤਾਂ ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਨੋਟ ਕਰ ਲਓ ਜੀ, 9877988446। ਇਹ ਚੈਨਲ ਦਾ WhatsApp number ਹੈ। ਇਸ ਨੰਬਰ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ ਵੇਚਣੀਆਂ ਤਾਂ ਤੁਸੀਂ ਇੱਕ ਵਧੀਆ ਵੀਡੀਓ ਬਣਾ ਲਓ 5-7 ਮਿੰਟਾਂ ਦੀ ਤੇ 5-4 ਫੋਟੋਆਂ। ਜਦੋਂ ਤੁਸੀਂ ਵੀਡੀਓ ਬਣਾਉਣੀ ਹੈ ਤਾਂ ਫੋਨ ਨੂੰ ਟੇਢਾ ਕਰਕੇ ਵਧੀਆ ਵੀਡੀਓ ਬਣਾ ਕੇ ਭੇਜੋ, ਸਾਰੀ ਜਾਣਕਾਰੀ ਦਿਓ ਜੀ। ਉਸ ਤੋਂ ਬਾਅਦ ਤੁਸੀਂ ਇਸ ਨੰਬਰ ਤੇ WhatsApp ਕਰ ਦਿਓ, ਤੁਹਾਡੀ ਐਡ ਚੈਨਲ ਤੇ ਚਲਾ ਦਿੱਤੀ ਜਾਊਗੀ। ਤੇ ਇੱਕ ਅਸੀਂ ਦਾਅਵੇ ਦੇ ਨਾਲ ਇਹ ਗੱਲ ਜ਼ਰੂਰ ਕਹਿੰਦੇ ਆ ਕਿ ਜੇਕਰ ਤੁਸੀਂ ਇਹ ਜ਼ਮੀਨ ਦੇਖਣ ਜਾਓਗੇ ਤਾਂ ਤੁਸੀਂ ਛੱਡ ਕੇ ਨਹੀਂ ਆਓਗੇ ਜੀ, ਇੰਨਾ ਵਧੀਆ ਸੌਦਾ ਤੁਸੀਂ ਸਾਈ ਕਰਕੇ ਹੀ ਆਓਗੇ, ਕਿਉਂਕਿ ਓਪਨ ਰਜਿਸਟਰੀ ਹੈ ਇਹ। ਪੰਜਾਬ ਹਰਿਆਣੇ ਦਾ ਕੋਈ ਵੀ ਬੰਦਾ ਜਿਹੜਾ ਜ਼ਮੀਨ ਇਹ ਨਾ ਆਪਦੇ ਕਰਵਾ ਸਕਦਾ। ਤੇ ਹੁਣ ਆਪਾਂ ਵੱਧਦੇ ਹਾਂ ਵੀਡੀਓ ਵੱਲ। 25 ਵਿੱਘੇ ਜ਼ਮੀਨ ਹੈ ਜੀ ਇਹ, 25 ਵਿੱਘੇ ਜ਼ਮੀਨ ਵਿਕਾਊ ਆ। ਦੋ ਮੋਟਰਾਂ ਨੇ ਇਹਦੇ ਵਿੱਚ, ਇੱਕ ਤਾਂ ਹੈਗਾ ਜੀ ਲਾਈਟ ਵਾਲਾ ਕਨੈਕਸ਼ਨ ਤੇ ਇੱਕ ਸੋਲਰ ਮੋਟਰ ਲੱਗੀ ਹੋਈ ਹੈ। ਮਿੱਠਾ ਪਾਣੀ, 4 ਇੰਚੀ ਫੁੱਲ ਪ੍ਰੈਸ਼ਰ ਹੈ ਜੀ। ਰੇਟ 6 ਲੱਖ ਵਿੱਘੇ ਦਾ, ਮੌਕੇ ਤੇ ਗਵਾਰੇ ਦੀ ਫਸਲ ਲੱਗੀ ਹੋਈ ਹੈ, ਓਪਨ ਰਜਿਸਟਰੀ ਹੈ। ਪੰਜਾਬ ਹਰਿਆਣੇ ਦਾ ਕੋਈ ਵੀ ਬੰਦਾ ਜਾ ਕੇ ਜ਼ਮੀਨ ਨੂੰ ਲੈ ਸਕਦਾ ਜੀ। ਕਈ ਵਾਰੀ ਵੀਰ ਕਹਿੰਦੇ ਨੇ ਕਿ ਇਹ ਕੱਲਾ ਰਾਜਸਥਾਨ ਦਾ ਬੰਦਾ ਹੀ ਖਰੀਦ ਸਕਦਾ। ਨਹੀਂ ਜੀ, ਤੁਸੀਂ ਪੰਜਾਬ, ਹਰਿਆਣਾ, ਰਾਜਸਥਾਨ ਜਿੱਥੋਂ ਮਰਜ਼ੀ ਹੋ, ਤੁਸੀਂ ਜਾ ਕੇ ਜ਼ਮੀਨ ਨਾਂ ਕਰਵਾ ਸਕਦੇ ਹੋ। ਤੇ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਲਓ, 97838 70629, 97838 70629 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ 25 ਵਿੱਘੇ ਜ਼ਮੀਨ ਹੈ ਜਿਹੜੀ 6 ਲੱਖ ਵਿੱਘੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ ਜੀ। ਓਪਨ ਰਜਿਸਟਰੀ ਵਾਲਾ ਵਾਹਣ ਹੈ ਇਹ ਜੀ। ਮਿੱਠਾ ਪਾਣੀ, 4 ਇੰਚ ਫੁੱਲ ਪ੍ਰੈਸ਼ਰ ਹੈ ਜੀ। ਦੋ ਮੋਟਰਾਂ ਨੇ, ਇੱਕ ਤਾਂ ਹੈਗਾ ਜੀ ਲਾਈਟ ਵਾਲਾ ਕਨੈਕਸ਼ਨ ਤੇ ਇੱਕ ਸੋਲਰ ਮੋਟਰ ਲੱਗੀ ਹੋਈ ਹੈ। ਬਾਕੀ ਤੁਸੀਂ ਨੰਬਰ ਨੋਟ ਕਰ ਲਿਆ ਹੋਣਾ, ਇਸ ਵੀਰ ਦੇ ਨਾਲ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, ਜ਼ਮੀਨ ਹੈ ਜਿਹੜੀ ਤੁਸੀਂ ਲੈ ਸਕਦੇ ਹੋ। ਤੋ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ। ਜਿਹੜੇ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ ਭੈਣ ਭਰਾ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਸੋ ਚਲਦੀ ਚਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ ਚਾਹੀਦੀਆਂ ਨੇ, ਤਾਂ ਕਮੈਂਟਾਂ ਦੇ ਵਿੱਚ ਦੱਸਿਓ ਜੀ ਸਾਨੂੰ। ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਤੁਹਾਡੇ ਹਿਸਾਬ ਦੇ ਨਾਲ ਅਸੀਂ ਲੈ ਕੇ ਆ ਸਕੀਏ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।